ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀਆਂ ਸੂਈਆਂ ਵੀਆਂ ਬਹਿਣਾ ਸੇਲ ਆਈ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
ਆਪਾਂ ਦੋ ਬਹਿੜਾਂ ਤਾਜ਼ੀਆਂ ਸੂਈਆਂ ਦਿਖਾਉਣੀਆਂ।
ਹਾਂਜੀ।
ਪਹਿਲਾ ਨੰਬਰ ਜਿਹੜੇ ਆਪਾਂ ਵੱਛੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਜੀ, ਦੰਦਾਂ ਦੀ 6 ਦੰਦ ਆ।
ਕਿਆ ਕੁ ਵਜੇ ਸੂਈ ਆ?
ਇਹ ਸਵੇਰੇ ਸੂਈ ਸੀਗੀ 6 6:30 ਵਜੇ ਜੀ।
ਜੇਰ ਇਹਦੀ ਆ ਪਈ ਆ ਨਾ?
ਜੇਰ ਆ ਪਈ ਹੈ ਜੀ, ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਦਿੱਤਾ ਜੀ ਦੋਨਾਂ ਨੇ।
ਬੱਚਾ।
ਹਾਂਜੀ।
ਕਿੰਨਾ ਕੁ ਬੋਲਾ ਚੋਇਆ ਪਹਿਲਾਂ?
ਬੋਲਾ ਜੀ ਮੰਨ ਕੇ ਚਲੋ ਬੱਚਾ ਰਜਾ ਕੇ 4 4.5 ਕਿਲੋ ਬੋਲਾ ਕੱਢਤਾ ਇਹਦਾ।
ਠੀਕ ਆ। ਆ ਬਾਲਟੀ ਦੁੱਧ ਪਿਆ ਕੱਲੀ ਦਾ ਕਿ ਦੋਨਾਂ ਦਾ?
ਇਹ ਦੋਨਾਂ ਲਈ ਚਾਰ ਇਹਦਾ ਕੱਢਾ, ਚਾਰ ਹੀ ਉਹਦਾ ਕੱਢਿਆ।
ਠੀਕ ਆ, ਦੋਨਾਂ ਮੰਨ ਕੇ ਚਲ ਬਾਲਟੀ ਇੱਕ ਭਰ ਲਈ ਆਪਾਂ, ਬਾਕੀ ਬੱਚੇ ਵਗੈਰਾ ਚੰਗਾ ਤੇ
ਇੱਕ ਭਰ ਲਈ, ਹਾਂਜੀ, ਬੱਚੇ ਰਜਾ ਕੇ। ਹਾਂਜੀ। ਬਈ ਆਹ ਬੈਠ ਤਾਂ ਬੈਠਾ ਨਹੀਂ ਜਾਂਦਾ ਸੀ, ਹੁਣ ਵੀ ਲੇਵਾ ਦੇਖੋ ਬੱਸੀ ਦਾ ਕਿੰਨਾ। ਠੀਕ ਹਾਂਜੀ ਹਾਂਜੀ ਹਾਂਜੀ।
ਠੀਕ ਆ, ਜੇਰ ਓਕੇ ਆ, ਬੋਲਾ ਚੋਇਆ ਵਾ ਲਗਭਗ 4 4.5 ਕਿਲੋ।
4 4.5 ਕਿਲੋ। ਹਾਂਜੀ।
ਕਈ ਵਾਰ ਵੀਰ ਕਹਿੰਦਾ ਹਰ ਇੱਕ ਵੀ 4 ਕਿਲੋ ਵਪਾਰੀ ਨੇ ਚੋਤਾ, ਧਾਰਨਾ ਹੋਵੇ ਕੰਡੇ ਤੇ 7 ਤੋਂ 8 ਕਿਲੋ ਦੁੱਧ ਹੈਗਾ।
ਹਾਂ, ਕੋਈ ਮੈਂ ਤਾਂ ਹੈਗਾ ਜੀ ਇੰਨਾ ਦੁੱਧ, ਚਾਹੇ ਦੋ ਟਾਈਮ ਬੰਦਾ ਕਿਵੇਂ। ਇਹਨੇ ਪਹਿਲਾਂ ਦਿੱਤਾ 28 29 ਕਿਲੋ ਦੁੱਧ ਜੀ।
ਪਹਿਲਾਂ ਨੇ 28 29 ਕਿਲੋ।
ਪਹਿਲਾਂ 28 29 ਕਿਲੋ ਦੁੱਧ ਦਿੱਤਾ ਜੀ।
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਵੀ ਕਿੰਨਾ ਕੁ ਪਾ ਦੂ?
30 ਪਲੱਸ ਦੁੱਧ ਦਿਓ ਜੀ।
ਦੰਦੋਂ ਕਿਵੇਂ ਇਹ?
ਦੰਦੋਂ 6 ਦੰਦ ਆ ਜੀ।
ਦੰਦੋਂ 6 ਦੰਦ।
ਹਾਂਜੀ।
ਤੇ ਕੀਮਤ ਇਹਦੀ ਕੀ ਹੋਊਗੀ?
ਕੀਮਤ ਵੀ ਮੁੱਲ ਤਾਂ ਇਹਦਾ 1,10,000 ਰੁਪਏ ਕਰਦੇ, ਇੱਕ ਪੰਜ ਦੀ ਵੱਛੀ ਦੇ ਦਾਂਗੇ।
ਲੱਖੋਂ ਬਾਹਰ ਹੀ ਰਹੂਗੀ
ਬਾ ਲੱਖੋਂ ਬਾਹਰ ਦਊ, ਮਾਣ ਤਾਣ ਕਰ ਦਾਂਗੇ। ਤੋਰ ਪੰਮੇ ਨੂੰ।
ਧੋਰੀ ਬਾਹਰ ਨੂੰ। ਸੋ ਵੀਰੇ 1,05,000 ਦੇ ਵਿੱਚੋਂ ਘਰ ਆਇਆਂ ਦਾ ਮਾਣ ਤਾਣ ਜ਼ਰੂਰ ਹੋਊਗਾ।
ਇਹ ਦਿਖਾ ਦੇ ਇਧਰ, ਇਹ ਲਵੜਾ ਲੇਵਾ ਦਿਖਾ ਦੇ ਬੱਸੀ ਦਾ,
27 28 ਕਿਲੋ ਪਲੂਣ ਦਾ ਦੁੱਧ ਪਾਇਆ ਦੱਸਦੇ ਆ। ਬਾਕੀ ਨਾੜੂਆ ਵਗੈਰਾ ਦੇਖੋ, ਕੱਚਾ ਨਾਲ ਸੂਈ ਵੀ ਹੈ।
ਲੇਵਾ ਦੇ
ਤੇ ਹਵਾਨੇ ਤੇ ਆਹ ਦੇਖੋ ਸਿਸਟਮ ਵਗੈਰਾ, ਨਾੜਾਂ ਵਗੈਰਾ ਦੇਖੋ, ਬਹੁਤ ਸੋਹਣੇ ਸਾਫ ਸੁਥਰੀਆਂ। ਚੰਗੀ ਆਪਾਂ ਕੇਅਰ ਵਗੈਰਾ, ਚੰਗੀ ਡਾਈਟ ਦੇਵਾਂਗੇ, 30 ਪਲੱਸ ਤੱਕ ਦੁੱਧ ਪਾ ਦੂ। ਰੰਗ ਇਹਦਾ ਐਰ ਸ਼ਹਿਰ ਵਾਲਾ ਆ ਗਿਆ ਥੋੜਾ ਜਿਹਾ।
ਐ ਸਰ, 32 33 ਕਿਲੋ ਦੁੱਧ ਦਿਓ ਬਈ ਖੁੱਲਾ।
ਠੀਕ ਹੈ।
ਹਾਂਜੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਜਿੰਦ ਜਾਨ ਦੇ ਵਿੱਚ 30 ਤੋਂ ਪਾਰ ਦੁੱਧ ਚੱਲੂਗੀ। ਕੀਮਤ 1,10,000 ਰੁਪਿਆ, 1,05,000 ਦੀ ਵੀਰ ਕਹਿੰਦਾ ਦੇ ਦਾਂਗੇ, ਗੁੰਜਾਇਸ਼ ਹੋ ਜੂ।
ਕੋਈ ਥਣ ਲੇਵੇ ਦੇਖੋ ਵੀਰੇ ਕਿੰਨੀ ਸੁੱਚੀ ਆ, ਦੇਖੋ ਆ ਦੇਖੋ, ਬੱਚਾ ਲੈ ਤੋਂ ਕਰਨ ਲੱਗੀ।
ਠੀਕ ਹੈ।
ਦੇਖੋ ਲੇਵਾ ਦੇਖੋ ਕਿੰਨਾ ਸੀ,
ਸੋ ਲੇਵਾ ਬਿਲਕੁਲ ਕੰਪੈਕਟ ਲੇਵਾ ਹਨਾ ਜਮਾ।
ਦੇਖੋ। ਹਾਂਜੀ ਦੇਖੋ
ਸੋ ਬਾਕੀ ਨਾੜਾਂ ਵਗੈਰਾ ਦੇਖੋ ਹਵਾਨੇ ਤੇ, ਤੇ ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੇ ਆ। ਸੋ ਆਹ ਦੇਖ ਸਕਦੇ ਮਿਲਕ ਵੇਨ। ਤੇ ਬਾਕੀ ਥਣ ਦੇਖੋ ਚਾਰੇ ਗੁੱਠਾਂ ਤੇ, ਤੇ ਚੋਣ ਚਵਾ ਜਮਾ ਇੱਕ ਨੰਬਰ ਆ ਹਨਾ।
ਖੜਨੀ ਦੇਖੋ, ਆਹ ਖੜਨੀ ਦੇਖੋ ਬਾਈ, ਦੇਖੋ ਬੱਸੀ ਦੀ ਚਾਰ ਉੱਪਰ ਹੈਗਾ, ਇਹਨਾਂ ਨੂੰ ਹੈ ਹੀ ਨੀ ਵੀ ਸੂਈਆਂ ਜਾਂ ਨਾ ਸੂਈਆਂ ਦੇਖੋ।
ਤੇ ਬਾਕੀ ਚਾਰੂ ਵਗੈਰਾ ਵੀ ਪੂਰੀ ਫੁੱਲ ਆ। ਤੇ ਬਾਕੀ ਇੱਕ ਚੀਜ਼ ਆਹ ਦੇਖ ਸਕਦੇ ਆਪਾਂ, ਇੱਥੋਂ ਪਤਾ ਲੱਗਦਾ ਕਿ ਕੀ ਔਰ ਕੀ ਵਪਾਰੀ ਕਹਿੰਦਾ ਵੀ ਦੂਜਾ ਸੂਆ ਵੀ ਚੌਥਾ ਜਾਂ 10ਵਾਂ ਸੂਆ ਇਹ।
ਹਾਂਜੀ ਖੜਨੀ।
ਖੜਨੀ ਦੇਖੋ ਜਮਾ ਘੋੜੀਆਂ ਵਾਂਗੂ ਖੜੀ ਹੈ ਜਮਾ।
ਹਾਂਜੀ ਹਾਂਜੀ।
ਤੇ
ਫੁੱਲ ਫੁੱਲ ਹਾਈਟ ਆ ਵੀਰੇ, ਦੇਖੋ
ਸਾਈਜ਼ ਵਗੈਰਾ ਪੂਰਾ ਫੁੱਲ ਆ ਹਨਾ।
ਫੁੱਲ ਵੱਡੀ ਆ।
ਬਸ ਜਿਹੜਾ ਆ ਗਿਆ ਮੋਟਰ ਵਾਲਾ ਕੰਮ ਤਾਂ ਹੈ ਨਹੀਂਗਾ।
ਮੁੜਨ ਵਾਲਾ ਕੰਮ ਤਾਂ ਹੈ ਨਹੀਂ ਜੀ ਨਾ ਆਪਣੀ ਤੂੰ।
ਬਾਕੀ ਭਾਅ ਵੀ ਆਪਾਂ ਵਾਜਬ ਰੱਖਿਆ।
ਬਾਕੀ ਹਫਤੇ ਦੇ ਵਿੱਚ ਦੋ ਤਿੰਨ ਵੀਡੀਓ ਪਾ ਕੇ ਨਾ ਆਪਣਾ ਆਉਂਦੀ ਮਾਲ ਵਿਕ ਜਾਂਦਾ ਬਈ ਯਾਰ।
ਠੀਕ ਹੈ। ਜਿਹੜੇ ਦੂਜਾ ਨੰਬਰ ਦੇਖੀ ਜਾਂਦੇ ਆਪਾਂ,
ਇਹ ਦੂਜਾ ਸੂਆ ਬਈ ਯਾਰ, ਦੰਦਾਂ ਦੀ ਇਹ ਪੂਰੀ ਆ।
ਇਹ ਕਿਵੇਂ ਸੂਈ ਆ?
ਇਹ ਸੂਈ ਸੀ ਮੰਨ ਕੇ ਚਲੋ 4 ਕੁ ਵਜੇ ਸੂਈ ਨਾ, 4 4:30, ਇਹ ਪਹਿਲਾ ਸੂਈ ਸੀ ਇਹਦੇ ਨਾਲ।
ਇਹਦੀ ਜੀ ਰਾਹ ਪਈ ਆ ਬਟ ਬੱਚਾ ਇਹਦੇ ਪਿੱਛੇ ਕੀ ਹੈ?
ਇਹਦੀ ਜੇ ਰਾਹ ਪਈ ਆ ਜੀ। ਹਾਂਜੀ। ਇਹਦੇ ਮਗਰ ਵੱਛਾ ਹੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਮੰਨ ਕੇ ਚਲੋ ਅੰਦਾਜ਼ਾ ਇਹ ਤੋਂ ਦੁੱਧ ਵਾਲਾ?
ਇਹਨੇ ਪਹਿਲਾਂ ਨੇ 25 ਕਿਲੋ ਦੁੱਧ ਦਿੱਤਾ ਜੀ।
ਪਾ ਦੂ 26 27?
26 27 ਕਿਲੋ ਦੁੱਧ ਤਾਂ ਜੀ, 28 29 ਕਿਲੋ ਦੁੱਧ ਚਾਹੀਦਾ। ਬੱਸੀ ਦਾ ਲੇਵਾ ਦਾ ਦੇਖੋ ਕਿਹੋ ਜਿਹਾ।
ਚੋਣ ਚਵਾ ਓਕੇ ਆ ਜਮਾ ਹੈ।
ਜਮਾ ਚੋਣ ਚੋਂ ਨਾੜਾਂ ਦੇਖੋ ਲੇਵੇ ਤੇ।
ਸੋ ਆਹ ਦੇਖੋ ਹਵਾਨੇ ਤੇ ਨਾੜਾ ਵਗੈਰਾ, ਪੂਰਾ ਸੋਹਣਾ ਸਾਫ ਸੁਥਰਾ ਹਵਾਨਾ ਦੇਖੋ।
ਅੱਗੇ ਪਿੱਛੇ ਦਾ ਲੇਵਾ ਜੀ ਦੇਖੋ।
ਆਹ ਦੇਖੋ ਬੈਕ ਸਾਈਡ ਤੋਂ ਲੱਤਾਂ ਤੋਂ ਬਾਹਰ ਲੰਘਦਾ, ਇਹਨੂੰ ਕਹਿੰਦੇ ਨੇ ਅੱਗੇ ਪਿੱਛੇ ਦਾ ਹਵਾਨਾ ਵੇਖ।
ਆ ਦੇਖੋ ਲੇਵੇ ਤੇ ਨਾੜਾਂ ਦੇਖੋ ਜੀ।
ਠੀਕ ਹੈ।
ਚਾਰੇ ਥਣ ਅੱਡੋ ਅੱਡੀ ਬਿੱਥੀ ਦਾ, ਅਗਲਾ ਕਹਿ ਜਾਂਦਾ ਚਾਰ ਉਂਗਲਾਂ ਪੈਂਦੀਆਂ, ਦੇਖੋ ਲੈ ਦੇਖੋ।
ਸੋ ਦੇਖੋ ਥਣਾਂ ਦੇ ਵਿੱਚ ਵਿੱਥੀ ਤੇ ਥਣਾਂ 'ਚ ਬਹੁਤ ਜ਼ਿਆਦਾ ਵਿੱਥੀ ਆ, ਨਾੜਾਂ ਨੂੜਾਂ ਚੰਗੀਆਂ ਦਿਖਾਈ ਦਿੰਦੀਆਂ।
ਤੋਰ ਵੀ ਮੈਨੂੰ
ਮੰਨ ਕੇ ਚੱਲੇ ਵੀ ਮੂਹਰੇ ਗਰਮੀ ਦਾ ਸੀਜ਼ਨ ਆਉਂਦਾ, 25 ਤੋਂ ਟਿਕ ਕੇ ਵੀ ਚੱਲਣ ਵਾਲੀ ਹੈਗੀ ਆ।
25 ਕਿਲੋ ਦਾ ਬਾਈ ਟੌਰ ਨਾ ਦੇਊ, ਚਾਹੇ ਜਿਵੇਂ ਘਰੇ ਚੋਣੇ 25 ਕਿਲੋ, ਜੇ ਬੰਦਾ ਮਸ਼ੀਨ ਨਾਲ ਲੈ ਗਿਆ ਤਾਂ 30 ਤੋਂ ਪਲੱਸ ਹੀ ਦੁੱਧ ਚੱਲੂ ਉਹਦਾ।
ਇਹਦੀ ਕੀਮਤ ਕੀ ਹੋਊਗੀ?
ਇਹਦੀ ਕੀਮਤ 95,000 ਦੀ ਬੱਸੀ ਦੇ ਦਾਂਗੇ ਬਾਈ ਯਾਰ।
ਸੋ 95,000 ਦੀ ਵੱਛੀ ਮਾਨਤਾਨ ਵਿੱਚੋਂ ਹੋ ਜਾਊਗਾ। 25 ਲੀਟਰ ਮੰਨ ਕੇ ਲੈ ਲਿਓ, ਪਰ ਪਾਊ 26 27 28।
ਲੱਤ ਘੁਮਾ ਘੁਮਾ ਛੱਡਦੇ ਆ ਬਾਈ ਦੇਖ।
ਸੋ ਨਾੜਾ ਵਗੈਰਾ ਦੇਖੋ ਤੇ ਸਾਫ ਸੁਥਰੀ, ਕੱਦ ਕਾਠ ਜਿੰਦ ਜਾਨ ਦੇ ਵਿੱਚ ਆ।
ਹਾਂ, ਦੋਨੇ ਬੜੇ ਇੱਕੋ ਜਿਹੇ।
ਸੋ ਦੋਨੇ ਵਹਿੜਾਂ ਜਿਹੜੇ ਦਿਖਾਈਆਂ, ਇੱਕ ਆਪਾਂ ਧਾਰਾਂ ਨਹੀਂ ਮਾਰੀਆਂ ਕਿਉਂਕਿ ਚੁਆਈ ਹੋਈ ਵੀ ਇਹਨਾਂ ਦੀ ਹਨਾ, ਤੇ ਉਸ ਗੱਲੋਂ ਬੇਫਿਕਰ ਹੋ ਜੇ ਬੰਦਾ ਹਨਾ।
ਹਾਂ ਹਾਂ, ਦੇਖੋ ਲੇਵੇ ਦੀਆਂ ਬਾਹਲੀਆਂ ਸਾਫ਼ ਨੇ ਬਾਈ ਯਾਰ।
ਸੋ ਦੋ ਆਪਾਂ ਖੂਬਸੂਰਤ ਤੁਹਾਨੂੰ ਨਗੀਨੇ ਦਿਖਾਇਆ ਜਮਾ, ਸੂਈਆਂ ਸਵਾਈਆਂ, ਧਾਰਾਂ ਵਗੈਰਾ ਓਕੇ ਆ, ਜੇਰ ਓਕੇ ਆ, ਬੋਲਾ ਚੋਇਆ ਪਿਆ ਇਹਨਾਂ ਦਾ।
ਹਾਂਜੀ, 30 253।
ਤੇ 9685 30253।
ਥਣ ਲੇਵੇ ਦੀਆਂ ਬਾਹਲੀਆਂ ਸਾਫ਼ ਨੇ ਬਾਈ, ਬੜਾ ਦੇਖ।
ਠੀਕ ਹੈ, ਮੰਨ ਲਓ ਜਿਹੜਾ ਵੀਰ ਆ ਗਿਆ ਦੇ ਕੇ ਤੋਰਾਂਗੇ, ਕੋਈ ਇਹ ਤਾਂ ਨਹੀਂ ਗੱਲ ਹੁੰਦੀ ਫਿਕਸ ਵਾਲੀ ਗੱਲ ਹੀ ਜਮਾ।
ਦੇ ਕੇ ਤੋਰਾਂਗੇ ਬਾਈ ਆਪਾਂ। ਹਾਂ, ਨਾ ਨਾ, ਆਪਾਂ ਬਾਈ ਫਿਕਸ ਦਾ ਅਗਲੇ ਨੂੰ ਮਾਣ ਤਾਣ ਤਾਂ ਕਰਨਾ ਹੀ ਪੈਂਦਾ ਜਦੋਂ ਇੰਨੀ ਦੂਰੋਂ ਬੰਦਾ ਆਉਂਦਾ।
ਠੀਕ ਹੈ।
ਹਾਂਜੀ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।